ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀ ਕਾਲ ਸੀਗੀ, ਜਿਹੜੀ ਮਨਰੇਗਾ ਸਕੀਮ ਨੂੰ ਖਤਮ ਕਰਨ ਜਾ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਉਹ ਫੂਕਿਆ ਵਾ। ਨੱਬੇ ਪਰਸੈਂਟ ਸੈਂਟਰ ਪਾਉਂਦੀ ਸੀਗੀ ਤੇ ਦਸ ਪਰਸੈਂਟ ਸਟੇਟ ਸਰਕਾਰਾਂ ਦਾ। ਹੁਣ ਇਹ 'ਚ ਸੱਠ ਪਰਸੈਂਟ ਸੈਂਟਰ ਪਾਊ, ਚਾਲੀ ਪਰਸੈਂਟ ਸਟੇਟ ਸਰਕਾਰਾਂ ਦਾ ਕਰਤਾ। ਪਰ ਸਟੇਟ ਕੋਲ ਤੇ ਪੈਸਾ ਹੀ ਹੈ ਨਹੀਂਗਾ, ਪਾਊ ਕਿੱਥੋਂ? ਪਹਿਲਾਂ ਸਰਪੰਚ ਕੰਮ ਦਿੰਦੇ ਸੀ, ਹੁਣ ਇਹ ਕੰਮ ਸੈਂਟਰ ਸਰਕਾਰ ਨੇ ਆਪਣੇ ਹੱਥ 'ਚ ਲੈ ਲਿਆ। ਤੇ ਇਹ ਕੰਮ ਦੇ ਉੱਤੇ ਕਿਸੇ ਜਿੱਥੇ ਕਿਤੇ ਅਡਾਨੀਆਂ ਅੰਬਾਨੀਆਂ ਦੇ ਗਡਾਊਨ ਬਣਦੇ ਆ ਜਾਂ ਕਾਰਪੋਰੇਟਾਂ ਦੇ ਕੰਮ ਚੱਲਦੇ, ਉੱਥੇ ਲੇਬਰ ਨੂੰ ਲੈ ਕੇ ਜਾਣਗੇ। ਮਜ਼ਦੂਰਾਂ ਨੂੰ ਦੋ ਸੌ ਦਿਨ ਦਾ ਕੰਮ ਦਿੱਤਾ ਜਾਵੇ, ਸੱਤ ਸੌ ਰੁਪਈਆ ਦਿਹਾੜੀ ਦਿੱਤੀ ਜਾਵੇ। ਸਾਡੀ ਇਹ ਮੰਗ ਜਿਹੜਾ ਦਿੱਲੀ ਮੋਰਚਾ ਲੜ ਕੇ ਆਏ ਉੱਥੋਂ ਲੈ ਕੇ ਚੱਲਦੀ ਆ ਰਹੀ ਆ, ਪਰ ਇਹਨਾਂ ਨੇ ਉਹਦੇ ਉਲਟ ਕੀਤਾ।
Ludhiana ਦੇ D C ਦਫਤਰ ਦੇ ਬਾਹਰ ਕਿਸਾਨ ਯੂਨੀਅਨ ਦੇ ਵੱਲੋਂ ਪੁਤਲਾ ਫੂਕਿਆ ਗਿਆ ਵਾ। ਆਖਿਰਕਾਰ ਮਾਮਲਾ ਹੈ ਕੀ ਹੈ, ਕਿਉਂਕਿ ਰੋਸ ਪ੍ਰਦਰਸ਼ਨ ਕੀਤਾ ਗਿਆ ਵਾ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ ਕਿ ਕਿਸ ਤਰ੍ਹਾਂ ਵੱਡੀ ਸੰਖਿਆ ਦੇ ਵਿੱਚ ਅੱਜ ਪੁਤਲਾ ਫੂਕਿਆ ਗਿਆ। ਕਿਸ ਦਾ ਪੁਤਲਾ ਫੂਕਿਆ ਗਿਆ, ਕੀ ਪੂਰਾ ਕੰਮ ਮਾਮਲਾ ਵਾ? ਪ੍ਰਧਾਨ ਮੇਰੇ ਨਾਲ ਦਿਲਬਾਗ ਜੀ ਨੇ। ਦਿਲਬਾਗ ਜੀ, ਕੀ ਮਾਮਲਾ ਹੋ ਗਿਆ? ਅੱਜ ਫਿਰ ਤੋਂ ਧਰਨਾ ਲਾਇਆ ਗਿਆ, ਫਿਰ ਤੋਂ ਅੱਜ ਤੁਸੀਂ ਪੁਤਲਾ ਫੂਕਿਆ ਗਿਆ, ਕੀ ਪੂਰਾ ਮਾਮਲਾ?
ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀ ਕਾਲ ਸੀਗੀ, ਜਿਹੜੀ ਮਨਰੇਗਾ ਸਕੀਮ ਨੂੰ ਖਤਮ ਕਰਨ ਜਾ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਉਹ ਫੂਕਿਆ ਵਾ। ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਇਹ ਪੁਤਲਾ ਫੂਕਿਆ ਗਿਆ, ਕਿਉਂਕਿ ਦੋ ਹਜ਼ਾਰ ਪੰਜ ਦੇ ਵਿੱਚ ਮਨਰੇਗਾ ਸਕੀਮ ਆਈ ਸੀ। ਜਿਹੜੇ ਲੋਕ ਪਿੰਡਾਂ ਦੇ ਵਿੱਚ ਜ਼ੋਰਦਾਰ ਕੰਮ ਨਹੀਂ ਕਰ ਸਕਦੇ, ਦਿਹਾੜੀ ਨਹੀਂ ਕਰ ਸਕਦੇ, ਉਹ ਉਹ ਮਨਰੇਗਾ 'ਚ ਕੰਮ ਕਰ ਲੈਂਦੇ ਸੀ ਤੇ ਉਹਨਾਂ ਦੇ ਚੁੱਲ੍ਹੇ ਬਲਦੇ ਸੀ। ਹੁਣ ਇਹਨੂੰ ਨਵਾਂ ਨਾਂ ਦੇ ਕੇ, ਵੀ ਆਰ ਰਾਮ ਜੀ ਦਾ ਨਵਾਂ ਨਾਮ ਦੇ ਕੇ, ਨਵਾਂ ਮਖੌਟਾ ਪਹਿਨਾ ਕੇ ਮਜ਼ਦੂਰਾਂ ਦੇ ਖਿਲਾਫ ਜਿਹੜਾ ਵੱਡਾ ਸ਼ੜਯੰਤਰ ਆ ਜਿਹੜਾ ਰਚਿਆ ਜਾ ਰਿਹਾ। ਕਿਉਂਕਿ ਇਹਦੇ ਵਿੱਚ ਜਿਹੜੀ ਰੇਸ਼ੋ ਸੀਗੀ, ਪਹਿਲਾਂ ਨੱਬੇ ਪਰਸੈਂਟ ਸੈਂਟਰ ਪਾਉਂਦੀ ਸੀਗੀ ਤੇ ਦਸ ਪਰਸੈਂਟ ਸਟੇਟ ਸਰਕਾਰਾਂ ਦਾ। ਹੁਣ ਇਹ 'ਚ ਸੱਠ ਪਰਸੈਂਟ ਸੈਂਟਰ ਪਾਊ, ਚਾਲੀ ਪਰਸੈਂਟ ਸਟੇਟ ਸਰਕਾਰਾਂ ਦਾ ਕਰਤਾ। ਪਰ ਸਟੇਟ ਕੋਲ ਤੇ ਪੈਸਾ ਹੀ ਹੈ ਨਹੀਂਗਾ, ਪਾਊ ਕਿੱਥੋਂ? ਇਸ ਕਰਕੇ ਸਕੀਮ ਹੌਲੀ ਹੌਲੀ ਦਮ ਤੋੜ ਦੂਗੀ, ਬੰਦ ਕਰ ਦੂਗੀ, ਬੰਦ ਹੋ ਜੂਗੀ। ਜਿਹੜੀ ਉਹ ਲੇਬਰ ਵਾ, ਉਹ ਜਿਵੇਂ ਉਹਨਾਂ ਨੇ ਆਪਣੇ ਹੱਥ 'ਚ ਲੈ ਲਿਆ, ਪਹਿਲਾਂ ਸਰਪੰਚ ਕੰਮ ਦਿੰਦੇ ਸੀ, ਹੁਣ ਇਹ ਕੰਮ ਸੈਂਟਰ ਸਰਕਾਰ ਨੇ ਆਪਣੇ ਹੱਥ 'ਚ ਲੈ ਲਿਆ। ਤੇ ਇਹ ਕੰਮ ਦੇ ਉੱਤੇ ਕਿਸੇ ਜਿੱਥੇ ਕਿਤੇ ਅਡਾਨੀਆਂ ਅੰਬਾਨੀਆਂ ਦੇ ਗਡਾਊਨ ਬਣਦੇ ਆ ਜਾਂ ਕਾਰਪੋਰੇਟਾਂ ਦੇ ਕੰਮ ਚੱਲਦੇ, ਉੱਥੇ ਲੇਬਰ ਨੂੰ ਲੈ ਕੇ ਜਾਣਗੇ। ਦੋ ਢਾਈ ਸੌ 'ਚ ਉਹਨਾਂ ਨੂੰ ਸਸਤੀ ਲੇਬਰ ਮਿਲੂਗੀ। ਇਹ ਇਹ ਸਕੀਮ ਆ। ਮੋਦੀ ਸਰਕਾਰ ਸਿਰਫ ਦੋ ਬੰਦਿਆਂ ਲਈ ਕੰਮ ਕਰ ਰਹੀ ਹੈ, ਨਾ ਕਿ ਡੇਢ ਕਰੋੜ ਡੇਢ ਅਰਬ ਲੋਕਾਂ ਦੇ ਲਈ ਕਰ ਰਹੀ ਹੈ, ਸਿਰਫ ਦੋ ਬੰਦਿਆਂ ਲਈ ਕੰਮ।
ਮਨਰੇਗਾ ਹੈ ਕੀ ਹੈ?
ਮਨਰੇਗਾ ਇੱਕ ਸਕੀਮ ਸੀਗੀ ਵੀ ਜਿਹੜੀ ਪਿੰਡਾਂ ਦੇ ਵਿੱਚ ਇੱਕ ਜੌਬ ਕਾਰਡ ਬਣਾਏ ਜਾਂਦੇ ਸੀ। ਜਿਵੇਂ ਭਾਰਤ ਦੇ ਵਿੱਚ ਛੱਬੀ ਹਜ਼ਾਰ ਜੌਬ ਕਾਰਡ ਨੇ ਸਾਰੇ, ਛੱਬੀ ਕਰੋੜ ਛੱਬੀ ਕਰੋੜ, ਜਿਹ 'ਚੋਂ ਬਾਰਾਂ ਕਰੋੜ ਲੋਕਾਂ ਨੂੰ ਕੰਮ ਮਿਲਦਾ ਸੀ। ਪੰਜਾਬ ਦੇ ਵਿੱਚ ਵੀਹ ਲੱਖ ਜੌਬ ਕਾਰਡ ਨੇ, ਜਿਹ 'ਚ ਗਿਆਰਾਂ ਲੱਖ ਲੋਕਾਂ ਨੂੰ ਲਗਭਗ ਕੰਮ ਮਿਲਦਾ ਸੀਗਾ। ਉਹ ਜੌਬ ਕਾਰਡ ਦੇ ਤਹਿਤ ਸੌ ਦਿਨ ਦਾ ਰੋਜ਼ਗਾਰ ਦੇਣਾ ਹੁੰਦਾ ਸੀ ਸਰਕਾਰ ਨੇ, ਜਿਹ 'ਚ ਤਿੰਨ ਤਿੰਨ ਸੌ ਰੁਪਈਆ ਦਿਹਾੜੀ ਆ। ਜਿਵੇਂ ਮ- ਬੰਨੇ ਸਾਫ਼ ਕਰ ਲਏ, ਅਹ ਖਾਲੇ ਸਾਫ਼ ਕਰ ਲਏ, ਛੱਪੜਾਂ ਦੇ ਆਸਾ ਪਾਸਾ ਪਿੰਡਾਂ ਦੇ ਵਿੱਚ ਦਰਖਤ ਲਾ ਤੇ ਹੋਰ ਸਾਫ਼ ਸਫਾਈ ਦੇ ਕੰਮ ਹੁੰਦੇ ਸੀਗੇ। ਉਹ ਜਿਹੜੇ ਸੌਖੇ ਕੰਮ ਹੁੰਦੇ ਸੀਗੇ ਤੇ ਗਰੀਬ ਆਦਮੀ ਦਾ ਚੁੱਲ੍ਹਾ ਬਲਦਾ ਸੀ। ਇਹ ਇਹ ਕਾਂਗਰਸ ਸਰਕਾਰ ਸਕੀਮ ਲੈ ਕੇ ਆਈ ਸੀ, ਪਰ ਮੋਦੀ ਸਰਕਾਰ ਉਹਨੂੰ ਬੰਦ ਕਰਨ ਜਾ ਰਹੀ ਆ।
ਅੱਛਾ, ਕਾਰਨ ਕੀ ਹੈ, ਕੋਈ ਪਤਾ ਲੱਗ ਪਾਇਆ? ਇਹ ਜਿਹੜੇ ਜਿਹੜੇ ਤੁਸੀਂ ਸਾਰੇ ਕੰਮ ਗਿਣਾਏ ਨੇ, ਇਹ ਇਹ- ਇਹਨਾਂ ਦੇ ਨਾਲ ਕੀ ਰੋਜ਼ਗਾਰ ਮਿਲਦਾ ਸੀ ਇਹਨਾਂ ਨੂੰ?
ਇਹਨਾਂ ਨੂੰ ਤਿੰਨ ਸੌ ਰੁਪਏ ਦਿਹਾੜੀ ਮਿਲਦੀ ਸੀ, ਜੋ ਕਿ ਸਰਪੰਚ ਕੰਮ ਦਿੰਦਾ ਸੀ ਤੇ ਜਿਹੜਾ ਸੈਕਟਰੀ ਉਹਨੂੰ ਜਾ ਕੇ ਨਾਪਤੋਲ ਕਰਕੇ ਇਹਨਾਂ ਦਾ ਬਕਾਇਦਾ ਦਿਹਾੜੀ ਦੀ ਹਾਜ਼ਰੀ ਲੱਗਦੀ ਸੀ, ਇਹਨਾਂ ਦੇ ਖਾਤਿਆਂ 'ਚੋਂ ਪੈਸੇ ਆਉਂਦੇ ਸੀ।
ਅੱਛਾ ਜੀ। ਹੂੰ ਹੂੰ
ਸੈਂਟਰ ਸਰਕਾਰ ਨੱਬੇ ਪਰਸੈਂਟ ਇੱਥੇ ਪੈਸਾ ਰੱਖਦੀ ਸੀ, ਦਿੰਦੀ ਸੀ ਔਰ ਬਹੁਤ ਸਾਰਾ ਕੰਮ ਆ ਜਿਹੜਾ ਬਾਹਰਲੀਆਂ ਸਟੇਟਾਂ 'ਚ ਜ਼ਿਆਦਾ ਚੱਲਦਾ ਸੀ, ਪੰਜਾਬ 'ਚ ਵੀ ਚੱਲਦਾ ਸੀ। ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਗੁਜ਼ਾਰਾ ਕਰਦੇ ਸੀ ਆਪਣਾ।
ਹੂੰ ਤੇ ਹੁਣ ਇਹ ਤੋਂ ਇਹਨੂੰ ਪ੍ਰਾਈਵੇਟ ਕਰ ਦਿੱਤਾ ਗਿਆ?
ਨਹੀਂ, ਇਹਨੂੰ ਸੈਂਟਰ ਸਰਕਾਰ ਨੇ ਅਹ, ਕੇਂਦਰੀਕਰਨ ਕਰ ਲਿਆ, ਆਪਣੇ ਹੱਥ 'ਚ ਲੈ ਲਿਆ, ਆਪਣੇ ਹੱਥ 'ਚ ਲੈ ਲਿਆ, ਸਾਰੇ ਨੂੰ ਆਪਣੇ ਹੱਥ 'ਚ ਲੈ ਲਿਆ ਜੀ।
ਹੂੰ
ਹਾਂਜੀ,
ਹੂੰ ਹਾਂ ਬਿਲਕੁਲ, ਰਾਜਾ ਵੜਿੰਗ ਵੀ ਇੱਥੇ ਪਹੁੰਚੇ ਨੇ, ਇਸੇ ਮੁੱਦੇ ਨੂੰ ਲੈ ਕੇ ਅੱਜ ਪਹੁੰਚੇ ਨੇ ਇੱਥੇ।
ਪਤਾ ਨਹੀਂ ਜੀ ਹੁਣ ਉਹਦੇ ਉਹਨਾਂ ਦੇ ਪਾਰਟੀਆਂ ਦੇ ਮੁੱਦੇ ਨੇ, ਉਹਨਾਂ ਦੇ ਪਾਰਟੀਆਂ ਦੇ ਕੰਮ ਨੇ, ਪਰ ਅਸੀਂ ਆਪਣੇ ਜੋ ਇੱਕ ਕਿਸਾਨ ਮ- ਯੂਨੀਅਨ ਨਾਲੋਂ ਜਿਹੜਾ ਕਰ ਰਹੇ ਹਾਂ, ਮਜ਼ਦੂਰਾਂ ਦੀ ਮਦਦ ਕਰ ਰਹੇ ਹਾਂ ਅਸੀਂ।
ਹਾਂ, ਤੁਹਾਡੀ ਕੀ ਮੰਗ ਹੈ ਇਸ ਦੇ ਵਿੱਚ, ਕੀ ਸੁਝਾਅ ਹੋਣਾ ਚਾਹੀਦਾ?
ਅਸੀਂ ਕਹਿੰਦੇ ਵੀ ਜਿਹੜੀ ਪੁਰਾਣੀ ਸਕੀਮ ਚੱਲਦੀ ਹੈ ਉਹਨੂੰ ਐਨ ਬਿਨ ਲਾਗੂ ਕੀਤਾ ਜਾਵੇ, ਮਜ਼ਦੂਰਾਂ ਨੂੰ ਦੋ ਸੌ ਦਿਨ ਦਾ ਕੰਮ ਦਿੱਤਾ ਜਾਵੇ, ਸੱਤ ਸੌ ਰੁਪਈਆ ਦਿਹਾੜੀ ਦਿੱਤੀ ਜਾਵੇ। ਸਾਡੀ ਇਹ ਮੰਗ ਇਹ ਜਿਹੜਾ ਦਿੱਲੀ ਮੋਰਚਾ ਲੜ ਕੇ ਆਏ ਉੱਥੋਂ ਲੈ ਕੇ ਚੱਲਦੀ ਆ ਰਹੀ ਆ, ਪਰ ਇਹਨਾਂ ਨੇ ਉਹਦੇ ਉਲਟ ਕੀਤਾ, ਉਹਨੂੰ ਘਟਾ।
ਪ੍ਰਧਾਨ ਸਾਹਿਬ, ਜੇ ਜੇਕਰ ਇਹ ਬੰਦ ਕਰ ਦੇਣ ਤਾਂ ਫਿਰ ਕੰਮ ਕਿੱਦਾਂ ਹੋਏਗਾ?
ਬਸ ਇਹ ਕਿਸੇ ਨਾ ਕਿਸੇ ਤਰੀਕੇ ਪੰਜਾਬ ਨੂੰ ਰੋਲਣਾ ਜੀ, ਪੰਜਾਬ ਨੂੰ ਖਤਮ ਕਰਨਾ, ਉਹ ਲੱਗੀ ਹੋਈ ਆ ਸੈਂਟਰ ਸਰਕਾਰ ਕਰਨ। ਉਹਦੇ ਤਹਿਤ ਹੀ ਹਰ ਰੋਜ਼ ਨਵੇਂ ਤੋਂ ਨਵਾਂ ਫਰਮਾਨ ਜਾਰੀ ਹੁੰਦਾ, ਪਰ ਅਸੀਂ ਉਹਦਾ ਵਿਰੋਧ ਕਰਦੇ ਜਿਹੜਾ ਅੱਜ ਪੁਤਲਾ ਫੂਕਿਆ।
ਆ ਬਿਲਕੁਲ, ਦਿਲਬਾਗ ਸਿੰਘ ਸਾਡੇ ਪ੍ਰਧਾਨ ਅ, ਕਿਸਾਨ ਭਾਰਤੀ ਕਿਸਾਨ ਯੂਨੀਅਨ ਦੇ, ਉਹਨਾਂ ਵੱਲੋਂ ਕਿਹਾ ਕਿ ਅ, ਸੈਂਟਰ ਦੇ ਵੱਲੋਂ ਮਨਰੇਗਾ ਸਕੀਮ ਜਿਹੜੀ ਹੈ ਕੱਢੀ ਗਈ ਹੈ, ਜਿਹੜਾ ਕਿ ਰੋਜ਼ ਦੇ ਦਿਹਾੜੀਦਾਰ ਬੰਦੇ ਨੂੰ ਅ, ਰੋਜ਼ ਕਮਾਉਣ ਦੀ ਇੱਕ ਸੁਵਿਧਾ ਸੀਗੀ, ਪਰ ਉਹ ਹੁਣ ਅ, ਸਟੇਟ ਤੋਂ ਲੈ ਕੇ ਹੁਣ ਕੇਂਦਰ ਸਰਕਾਰ ਨੇ ਆਪਣੇ ਆਪਣੇ ਹੱਥ ਦੇ ਵਿੱਚ ਕਰ ਲਿੱਤੀ ਗਈ ਹੈ। ਇਸ ਦਾ ਵਿਰੋਧ ਜਤਾਇਆ ਗਿਆ ਅੱਜ ਡੀਸੀ ਦਫ਼ਤਰ ਦੇ ਬਾਹਰ ਤੇ ਕਾਫੀ ਅ, ਇੱਥੇ ਅ, ਪ੍ਰਧਾਨ ਮੰਤਰੀ ਅ, ਨਰਿੰਦਰ ਮੋਦੀ ਦਾ ਪੁਤਲਾ ਵੀ ਫੂਕਿਆ ਗਿਆ। ਲੁ ਪੰਜਾਬ ਦੇ Ludhiana ਦੇ ਵਿੱਚ ਇਹ ਪੁਤਲਾ ਫੂਕਿਆ ਗਿਆ ਵਾ ਤੇ ਸਾਰੇ ਮਾਤਾਵਾਂ ਭੈਣਾਂ ਤੇ ਸਾਰੇ ਪੰਜਾਬ ਕਿਸ- ਅ, ਅ, ਕਿਸਾਨ ਯੂਨੀਅਨ ਵੀ ਇੱਥੇ ਪਹੁੰਚੀ ਹੈ। ਅ, ਬਿਲਕੁਲ ਵਿਰੋਧ ਜਤਾਇਆ ਜਾ ਰਿਹਾ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਇਹ ਸਕੀਮ ਜਿਹੜੀ ਹੈ ਪੁਰਾਣੀ ਉਸ ਤਰ੍ਹਾਂ ਹੀ ਲਾਗੂ ਚੱਲਦੀ ਰਹੇ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਕਾਂਗਰਸ ਦੇ ਵੇਲੇ ਸਰਕਾਰ ਦੇ ਵੇਲੇ ਇਹ ਸਕੀਮ ਜਿਹੜੀ ਹੈ ਲਾਗੂ ਕੀਤੀ ਗਈ ਸੀਗੀ, ਜਿਸ ਦੇ ਨਾਲ ਹਜ਼ਾਰਾਂ ਲੱਖਾਂ ਅ, ਰੋਜ਼ਗਾਰ ਮਿਲਦਾ ਸੀਗਾ। ਪਿੰਡਾਂ ਵਿੱਚ ਜਿਹੜੇ ਵੀ ਛੋਟੇ ਛੋਟੇ ਮੋਟੇ ਕੰਮ ਹੁੰਦੇ ਸੀਗੇ, ਉਹ ਵਰਕਰ ਜਿਹੜੇ ਆ ਕੰਮ ਕਰਦੇ ਸੀ ਲੇਬਰ ਦੇ ਤੌਰ ਤੇ, ਪਰ ਉਹ ਹੁਣ ਬੰਦ ਕੀਤੇ ਜਾ ਰਹੇ ਨੇ। ਕਿਤੇ ਨਾ ਕਿਤੇ ਇਸ ਦਾ ਵਿਰੋਧ ਜਤਾਇਆ ਜਾ ਰਿਹਾ ਹੈ। ਅੱਜ ਰਾਜਾ ਵੜਿੰਗ ਵੀ ਇਸ ਦੇ ਮਾਮਲੇ ਸਿਲਸਿਲੇ ਵਿੱਚ ਇੱਥੇ ਪਹੁੰਚੇ ਨੇ Ludhiana ਵਿੱਚ, ਉਹਨਾਂ ਨਾਲ ਉਹ ਵੀ ਗੱਲਬਾਤ ਅਸੀਂ ਸੁਣਾਂਗੇ, ਪਰ ਫਿਲਹਾਲ ਦੀ ਘੜੀ ਅ, ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਹੈ Ludhiana ਦੇ ਡੀਸੀ ਦਫ਼ਤਰ ਬਾਹਰ। ਆਉਣ ਵਾਲੇ ਸਮੇਂ ਦੇਖਣਾ ਕਿ ਇਹ ਬੰਦ ਹੋਵੇਗਾ ਕਿ ਨਹੀਂ ਹੋਵੇਗਾ। ਜੁੜੇ Ludhiana Live ਦੇ ਨਾਲ, ਜ਼ੂਮ ਰਿਪੋਰਟ। ਧੰਨਵਾਦ।